ਸਭ ਤੋਂ ਪਹਿਲਾਂ ਆਪਣਾ ਨਾਮ ਦੱਸਣਾ ਕੀ ਹੈ? ਕਿੱਥੋਂ ਦੇ ਰਹਿਣ ਵਾਲੇ ਆ? ਕੀ ਗਵਾਹੀ ਆ?
ਪਾਪਾ ਜੀ, ਗਵਾਹੀ ਮੇਰੇ ਸੀ, ਮੈਂ ਜਦੋਂ ਗਈ ਇੱਕ ਦਵਾਈ ਲਈ ਸੀ ਪਿੰਡੋਂ ਤੇ ਪਾਣੀ ਪੈਂਦਾ ਸੀ।
ਤੁਸੀਂ ਲਿਖਾਇਆ? ਤੁਸੀਂ ਲਿਖਾਇਆ?
ਪਾਸਟਰ ਜੀ, ਇਹਨਾਂ ਨੇ ਲਿਖਾਇਆ, 2024 ਚ ਜੂਨ ਜੁਲਾਈ ਦੇ ਮਹੀਨੇ ਚ ਇਹਨਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੋ ਗਈ ਸੀ।
ਅੱਛਾ, ਜੂਨ ਮਹੀਨੇ ਚ ਤੁਹਾਨੂੰ ਲਕੋਰੀਏ ਦੀ ਪ੍ਰੋਬਲਮ ਸੀ। ਪਹਿਲਾਂ ਵੀ ਸੀ?
ਨਹੀਂ ਪਾਪਾ ਜੀ, 2 ਮਹੀਨੇ ਬਸ।
ਅੱਛਾ, 2 ਮਹੀਨੇ। ਅੱਛਾ, ਤੁਸੀਂ ਮੈਡੀਸਿਨ ਲੈਣ ਗਏ ਫਿਰ?
ਹਾਂਜੀ ਪਾਪਾ ਜੀ।
ਅੱਛਾ, ਫਿਰ ਜਦੋਂ ਮੈਡੀਸਿਨ ਲੈਣ ਗਏ, ਡਾਕਟਰ ਨੇ ਕੀ ਆਖਿਆ?
ਅਸੀਂ ਪਾਪਾ ਜੀ ਪਹਿਲੇ ਪਿੰਡੋਂ ਜਦੋਂ ਖਾਧੀ, ਉਹ ਉਹਨਾਂ ਦੇ ਸਕੈਨ ਕਰਵਾ ਲਓ, ਅਸੀਂ ਮੁਕਤਸਰ ਚਲੇ ਗਏ।
ਅੱਛਾ, ਪਿੰਡੋਂ ਕਿੰਨਾ ਚਿਰ ਖਾਧੀ ਤੁਸੀਂ?
ਅਸੀਂ ਖਾਧੀ 2 ਮਹੀਨੇ ਪਾਪਾ ਜੀ।
ਅੱਛਾ, 2 ਮਹੀਨੇ ਖਾਧੀ, ਯਾਨੀ ਕਿ 2 ਮਹੀਨੇ ਉੱਤੇ ਲੰਘ ਗਏ ਫਿਰ।
ਹਾਂਜੀ।
ਫਿਰ ਤੁਸੀਂ ਲਿਖਿਆ ਇੱਥੇ ਦੋ ਡਾਕਟਰਾਂ ਤੋਂ, ਦੋ ਪਿੰਡ ਵਾਲਿਆਂ ਤੋਂ?
ਹਾਂ ਪਾਪਾ ਜੀ, ਪਿੰਡੋਂ ਹੀ ਖਾਧੀ ਦੋ ਡਾਕਟਰਾਂ।
ਅੱਛਾ, 2 ਮਹੀਨੇ ਉਹਨਾਂ ਤੋਂ ਖਾਧੀ।
ਹਾਂਜੀ।
ਫਰਕ ਪਿਆ ਕੋਈ?
ਨਹੀਂ ਪਾਪਾ ਜੀ।
ਅੱਛਾ, ਫਿਰ?
ਉਹਨਾਂ ਨੇ ਪਾਪਾ ਜੀ ਸਾਨੂੰ ਕਹਿੰਦੇ ਕਿ ਸਕੈਨ ਕਰਾ ਲਓ, ਨਹੀਂ ਫਰਕ ਪੈਂਦਾ
ਅੱਛਾ, ਜਦੋਂ ਪਿੰਡ ਵਾਲੇ ਡਾਕਟਰ ਤੋਂ ਤੁਸੀਂ ਦਵਾਈ ਲਈ ਤੇ ਉਹਨਾਂ ਨੇ ਤੁਹਾਨੂੰ ਸਲਾਹ ਦਿੱਤੀ ਵੀ ਜਦੋਂ ਤੁਹਾਨੂੰ ਫਰਕ ਨਹੀਂ ਪੈ ਰਿਹਾ, ਉਹਨਾਂ ਨੇ ਮੈਡੀਸਨ ਤੇਜ਼ ਦਿੱਤੀ ਹੋਣੀ ਹੈ ਵੀ ਠੀਕ ਹੋ ਜਾਓ ਤੁਸੀਂ।
ਹਾਂ ਬਾਬਾ।
ਨਹੀਂ ਠੀਕ ਹੋਏ, ਉਹਨਾਂ ਨੇ ਸਲਾਹ ਦਿੱਤੀ ਵੀ ਤੁਸੀਂ ਸਕੈਨ ਕਰਾ ਲਓ ਜਾਂ ਸ਼ਹਿਰੋਂ ਲੈ ਲਓ।
ਹਾਂ ਪਾਪਾ ਜੀ।
ਅੱਛਾ, ਫਿਰ ਤੁਸੀਂ ਫਿਰ ਕਿਸ ਡਾਕਟਰ ਕੋਲੇ ਗਏ?
ਅਸੀਂ ਪਾਪਾ ਜੀ ਮੁਕਤਸਰ ਜਾਂਦੇ ਰਹੇ ਊਸ਼ਾ ਡਾਕਟਰ ਦੇ।
ਅੱਛਾ, ਊਸ਼ਾ ਕੋਲੇ ਗਏ, ਹਾਂ।
ਉਹਨਾਂ ਨੇ ਪਾਪਾ ਜੀ ਸਕੈਨ ਕੀਤੀ ਤੇ ਉਹਨਾਂ ਮੈਂ ਫੱਟੇ ਤੇ ਪਈ ਸੀ ਤੇ ਫੱਟੇ ਤੇ ਪਈ ਨੇ ਮੈਨੂੰ ਡਾਕਟਰ ਨੇ ਸਕੈਨ ਕੀਤੀ, ਆਂਦੀ ਤੈਨੂੰ ਕੈਂਸਰ ਦੀ ਬਿਮਾਰੀ ਹੈ। ਮੈਂ ਪਾਪਾ ਜੀ ਉਸੇ ਟਾਈਮ ਮੈਂ ਪ੍ਰਭੂ ਨੂੰ ਯਾਦ ਕੀਤਾ, ਮੈਂ ਡੋਲੀ ਨਹੀਂ ਗਈ।
ਅੱਛਾ, ਜਦੋਂ ਉਹਨਾਂ ਨੇ ਸਕੈਨ ਕੀਤੀ ਤੇ ਸਕੈਨ ਦੇ ਵਿੱਚ ਕੈਂਸਰ ਨਿਕਲਿਆ।
ਹਾਂਜੀ।
ਵੀ ਲਕੋਰੀਆ ਇਸੇ ਕਰਕੇ ਆ ਵੀ ਜਿਹੜਾ ਲਕੋਰੀਆ ਲਕੋਰੀਆ ਨਹੀਂ, ਇਹ ਕੈਂਸਰ ਦੀ ਪ੍ਰੋਬਲਮ ਕਰਕੇ ਤੁਹਾਨੂੰ ਕੰਟੀਨਿਊਸ ਪਾਣੀ ਆ ਰਿਹਾ।
ਹਾਂਜੀ।
ਜਦੋਂ ਉਹਨਾਂ ਨੇ ਦੱਸਿਆ, ਜਦੋਂ ਕੈਂਸਰ ਦੀ ਰਿਪੋਰਟ ਦੱਸੀ, ਤਾਂ ਤੁਹਾਡੇ ਤੇ ਕੀ ਬੀਤਿਆ?
ਪਾਪਾ ਜੀ, ਫਿਰ ਮੈਂ ਤਾਂ ਨਹੀਂ ਮੰਨਦੀ ਸੀ, ਮੈਨੂੰ ਨਹੀਂ ਹੈਗਾ, ਕਿਉਂਕਿ ਮੈਨੂੰ ਤਕਲੀਫ ਹੈ ਨਹੀਂ ਸੀ, ਕੋਈ ਬਲੱਡ ਨਹੀਂ ਸੀ, ਕੋਈ ਦਰਦ ਨਹੀਂ ਸੀ ਮੈਨੂੰ। ਮੈਂ ਘਰ ਆ ਕੇ ਇਹਨਾਂ ਨੂੰ ਦੱਸਿਆ, ਇਹਨਾਂ ਨੇ ਪਰੇਸ਼ਾਨੀ ਕੀਤੀ, ਫਿਰ ਵੀ ਮੈਂ
ਅੱਛਾ, ਨਹੀਂ, ਜਦੋਂ ਉਸ ਵਕਤ ਉਹਨਾਂ ਨੇ ਦੱਸਿਆ ਵੀ ਤੁਹਾਨੂੰ ਕੈਂਸਰ ਆ ਗਿਆ, ਤੁਹਾਡੇ ਮਨ 'ਚ ਕੀ ਆਇਆ? ਕਿਸ ਲੱਗਿਆ ਵੀ
ਨਹੀਂ ਪਾਪਾ ਜੀ, ਮੈਨੂੰ ਜਮੀ ਨਹੀਂ ਸੀ ਲੱਗਿਆ ਕਿ ਮੈਨੂੰ ਕੈਂਸਰ ਹੈ।
ਅੱਛਾ, ਤੁਹਾਡੇ ਮਨ 'ਚ ਸੀ ਵੀ ਤੁਹਾਨੂੰ ਕੈਂਸਰ ਨਹੀਂ ਹੈ?
ਨਹੀਂ ਪਾਪਾ ਜੀ।
ਵੀ ਰਿਪੋਰਟ ਝੂਠੀ ਹੈ।
ਝੂਠੀ ਹੈ ਪਾਪਾ ਜੀ।
ਡਾਕਟਰ ਨੇ ਆਖਿਆ, ਫਿਰ ਕੀ ਆਇਆ?
ਫਿਰ ਪਾਪਾ ਜੀ, ਮੈਂ ਜਦੋਂ ਸਕੈਨ ਕਰਵਾਈ ਤੇ ਜਦੋਂ ਮੈਂ ਝੂਠੀ ਸਕੈਨ ਸਮਝੀ, ਨਹੀਂ ਮੈਨੂੰ ਕੈਂਸਰ, ਅਸੀਂ ਫਿਰ ਪਟਿਆਲੇ ਜਾਂਦੇ ਰਹੇ, ਪਟਿਆਲੇ ਦੇ ਵਿੱਚ ਫਿਰ ਮੈਂ
ਜਾਣੀ ਕਿ ਤੁਸੀਂ ਇਸ ਡਾਕਟਰ ਤੋਂ ਤੁਸੀਂ ਬਲੀਵ ਨਹੀਂ ਕੀਤਾ, ਵਿਸ਼ਵਾਸ ਨਹੀਂ ਕੀਤਾ
ਪਾਸਟਰ ਜੀ, ਫਿਰ ਇਹ ਘਰ ਆ ਗਏ।
ਨਹੀਂ ਕੀਤਾ ਪਾਪਾ ਜੀ।
ਵੀ ਇਹਨਾਂ ਨੇ ਰਿਪੋਰਟ ਐਵੇਂ ਕੱਢਤੀ ਵੀ ਕੈਂਸਰ ਹੈ ਨਹੀਂ।
ਹਾਂ ਬਾਪਾ।
ਫਿਰ ਤੁਸੀਂ ਹੋਰ ਡਾਕਟਰ ਪਟਿਆਲੇ ਗਏ।
ਹਾਂ ਬਾਪਾ, ਉੱਥੇ ਵੀ ਸਕੈਨ, ਉਹਨਾਂ ਨੇ ਵੀ ਮੇਰੀ ਚੈੱਕਅਪ ਹੀ ਕੀਤਾ, ਮੈਨੂੰ ਕੋਈ ਸਕੈਨ ਨਹੀਂ ਕੀਤੀ ਗੀ। ਉਹਨਾਂ ਨੇ ਮੈਨੂੰ ਇਹ ਦੱਸਿਆ, ਉਹਨਾਂ ਦਾ ਵਿਸ਼ਵਾਸ ਨਹੀਂ ਮੈਂ ਕੀਤਾ ਗਾ। ਫਿਰ ਅਸੀਂ ਘਰ ਆ ਗਏ।
ਇੱਕ ਮਿੰਟ, ਕੀ ਲਿਖਿਆ ਹੈ?
ਪਾਸਟਰ ਜੀ, ਫਿਰ ਇਹ ਪਟਿਆਲੇ ਚਲੇ ਗਏ। ਪਟਿਆਲੋਂ ਵੀ ਉਹਨਾਂ ਨੇ ਵੀ ਕੈਂਸਰ ਹੀ ਦੱਸਿਆ, ਇਹ ਘਰ ਆ ਗਏ। ਉਸ ਤੋਂ ਬਾਅਦ ਪਾਸਟਰ ਜੀ ਫਿਰ ਬਠਿੰਡੇ ਚਲੇ ਗਏ।
ਅੱਛਾ, ਪਟਿਆਲੇ ਉਹਨਾਂ ਨੇ ਕੋਈ ਚੈੱਕਅਪ ਨਹੀਂ ਕੀਤਾ ਤੁਹਾਡਾ। ਡਾਕਟਰ ਨੂੰ ਪਤਾ ਲੱਗ ਜਾਂਦਾ ਵੀ ਇਸ ਬੰਦੇ ਨੂੰ ਇਹ ਬਿਮਾਰੀ ਹੈ।
ਹਾਂਜੀ।
ਉਹਨਾਂ ਨੇ ਚੈੱਕ ਕਰਕੇ ਹੀ ਦੱਸਤਾ ਵੀ ਤੁਹਾਨੂੰ, ਰਿਪੋਰਟਾਂ ਇੱਥੋਂ ਵਾਲੀਆਂ ਲੈ ਕੇ ਗਏ ਹੋਵੋਗੇ ਨਾਲ?
ਹਾਂਜੀ, ਹਾਂਜੀ। ਨਹੀਂ ਪਾਪਾ ਜੀ, ਕੁਛ ਨਹੀਂ ਲੈ ਕੇ ਗਏ, ਵੈਸੇ ਹੀ ਮੈਂ ਚੈੱਕ ਕਰਵਾ ਲਿਆ ਸੀ ਜਾ ਕੇ।
ਅੱਛਾ, ਵੈਸੇ ਹੀ ਚੈੱਕ ਕਰਾਇਆ ਤਾਂ ਉਹਨਾਂ ਨੇ ਵੇਖ ਕੇ ਹੀ ਦੱਸ ਦਿੱਤਾ ਵੀ ਤੁਹਾਨੂੰ ਕੈਂਸਰ ਆ।
ਹਾਂਜੀ।
ਫਿਰ ਪਾਸਟਰ ਜੀ ਬਠਿੰਡੇ ਗਏ। ਬਠਿੰਡੇ ਇਹਨਾਂ ਨੇ ਫਿਰ ਉੱਥੇ ਇਹਨਾਂ ਦੀਆਂ ਸਕੈਨਾਂ ਹੋਈਆਂ।
ਅੱਛਾ, ਜਦੋਂ ਬਠਿੰਡੇ ਗਏ ਫਿਰ?
ਬਠਿੰਡੇ ਗਏ ਪਾਪਾ ਜੀ, ਉਹਨਾਂ ਨੇ ਮੇਰੀ ਅਲਟਰਾਸਾਊਂਡ ਕੀਤੀ ਤੇ MRI ਕੀਤੀ।
ਅੱਛਾ, ਇੱਥੇ ਅਲਟਰਾਸਾਊਂਡ ਵੀ ਕੀਤੀ ਤੇ MRI ਵੀ ਕੀਤੀ।
MRI ਵੀ ਕੀਤੀ। ਫਿਰ ਪਾਪਾ ਜੀ, ਉਹਨਾਂ ਨੇ ਮੇਰਾ ਅੰਦਰੋਂ ਪੀਸ ਲਿਆ। ਅੱਛਾ। ਜਦੋਂ ਪੀਸ ਲਿਆ
ਅੱਛਾ, ਪੀਸ ਕਿਸ ਤਰ੍ਹਾਂ ਵੀ ਮਾਸ ਦਾ ਟੁਕੜਾ?
ਹਾਂਜੀ ਪਾਪਾ ਜੀ।
ਕਿਸ ਚੀਜ਼ ਨਾਲ ਵੀ ਵਿੱਚੋਂ ਕੱਟ ਲਿਆ?
ਹਾਂ ਪਾਪਾ ਜੀ, ਕੱਟ ਕੇ।
ਅੱਛਾ, ਆਪਰੇਸ਼ਨ ਕਰਕੇ ਕਿ ਗੁਪਤਾਂ
ਨਹੀਂ ਪਾਪਾ ਜੀ, ਵੈਸੇ ਹੱਥ ਨਾਲ।
ਕਿਵੇਂ?
ਹਾਂ, ਚੈੱਕਅਪ ਹੀ ਕੀਤਾ ਜਦੋਂ ਉਹਨਾਂ ਨੇ ਤੇ ਹੱਥ ਨਾਲ ਪੀਸ ਕੱਟਿਆ ਅੰਦਰੋਂ।
ਅੱਛਾ, ਵੀ ਪੀਸ ਕੱਟ ਲਿਆ, ਕੋਈ ਮਾਸ ਦਾ ਟੁਕੜਾ ਕੱਟ ਲਿਆ।
ਹਾਂਜੀ ਪਾਪਾ ਜੀ। ਮੈਨੂੰ ਪਾਪਾ ਜੀ ਕੋਈ ਤਕਲੀਫ ਨਹੀਂ ਆਈ ਉੱਥੇ। ਮੈਂ ਜਿਵੇਂ ਇਸ ਤਰ੍ਹਾਂ ਹੁਣ ਖੜੀ ਹਾਂ, ਪੀਸ ਕੱਟੇ ਤੋਂ ਮੈਨੂੰ ਕੋਈ ਤਕਲੀਫ ਨਹੀਂ ਆਈ। ਬਿਲਕੁਲ ਮੈਂ ਇਸ ਤਰ੍ਹਾਂ ਹੀ ਸੀ ਜਿਵੇਂ ਹੁਣ ਆ। ਨਾ ਮੇਰੇ ਕੋਈ ਦਰਦ, ਨਾ ਕੋਈ ਬਲੱਡ। ਕੇਰਾਂ ਜਦੋਂ ਮੈਂ ਪੀਸ ਕੱਟਾ ਤਾਂ ਬਲੱਡ ਪਿਆ, ਮੁੜ ਕੇ ਬੈਸ ਦਾ ਬੰਦ ਹੋ ਗਿਆ। ਮੈਂ ਘਰ ਆ ਕੇ ਇਹਨਾਂ ਨੂੰ ਦੱਸਿਆ ਉਹਨਾਂ ਨੂੰ ਤੇ ਫਿਰ ਅਸੀਂ ਉੱਥੇ ਨਹੀਂ ਗਏ ਫਿਰ।
ਔਰ ਬਠਿੰਡੇ ਵਾਲਿਆਂ ਨੇ ਵੀ ਰਿਪੋਰਟ ਕੀਤੀ?
ਹਾਂ ਪਾਪਾ ਜੀ, 10 ਦਿਨਾਂ ਬਾਅਦ ਰਿਪੋਰਟ ਆਈ ਪਾਪਾ।
ਅੱਛਾ, 10 ਦਿਨਾਂ ਬਾਅਦ ਰਿਪੋਰਟ ਆਈ ਫਿਰ?
ਹਾਂਜੀ।
ਉਹਨਾਂ ਨੇ ਵੀ ਡਿਕਲੇਅਰ ਕਰਤਾ ਪਾਸਟਰ ਜੀ ਕਿ ਤੁਹਾਨੂੰ ਕੈਂਸਰ ਹੈ।
ਅੱਛਾ, 10 ਦਿਨਾਂ ਬਾਅਦ ਜਦੋਂ ਰਿਪੋਰਟ, ਉਹ ਪੀਸ ਦੀ ਰਿਪੋਰਟ ਲਈ, ਉਹ ਟੈਸਟ ਆਇਆ ਤਾਂ ਤੁਹਾਨੂੰ ਦੱਸਿਆ ਵੀ ਕੈਂਸਰ ਆ।
ਹਾਂ ਪਾਪਾ।
ਅੱਛਾ, ਫਿਰ ਉਸ ਵਕਤ ਤੁਹਾਡੇ ਤੇ ਕੀ ਬੀਤੀ ਵੀ ਹੁਣ ਤੀਜਾ ਡਾਕਟਰ ਹੋ ਗਿਆ, ਤਿੰਨਾਂ, ਹਾਂ।
ਪਰ ਪਾਪਾ ਜੀ, ਮੈਂ ਘਰ ਆ ਕੇ ਫਿਰ ਵੀ ਇਹਨਾਂ ਨੂੰ ਆਂਹਦੀ ਸੀ ਵੀ ਡਾਕਟਰ ਨੂੰ ਵਹਿਮ ਪਈ ਜਾਂਦਾ, ਆਪਾਂ ਪਰਚੀ ਗਲਤ ਕਟਵਾ ਲਈ, ਵੀ ਕੈਂਸਰ ਦੀ ਕਹਿ ਕੇ ਪਰਚੀ ਕਟਵਾ ਲਈ, ਆਪਾਂ ਕੈਂਸਰ ਵਾਲੇ ਕੋਲ ਡਾਕਟਰ ਕੋਲ ਜਾਂਦੇ ਰਹੇ, ਪਰ ਕੈਂਸਰ ਮੈਨੂੰ ਨਹੀਂ ਹੈਗਾ।
ਇਹ ਤੁਹਾਡੇ ਮੂੰਹ ਦੇ ਵਰਡ ਸੀ।
ਹਾਂਜੀ ਪਾਪਾ ਜੀ, ਮੈਂ ਸੀ ਨਹੀਂ।
ਰਿਪੋਰਟਾਂ 'ਚ ਚਾਹੇ ਕੁਝ ਵੀ ਆਈ ਜਾਂਦਾ ਸੀ, ਤੁਸੀਂ ਪ੍ਰਭੂ ਨੂੰ ਜਾਣਦੇ ਸੀ।
ਹਾਂ ਪਾਪਾ ਜੀ, ਪ੍ਰਭੂ ਨੂੰ ਮੈਂ ਜਾਣਦੀ ਸੀ।
ਬਸ ਤੁਹਾਡੇ ਮੂੰਹ ਦੇ ਵਰਡ ਸੀ ਵੀ ਡਾਕਟਰ 'ਚ ਚਾਹੇ ਰਿਪੋਰਟਾਂ 'ਚ ਕੁਝ ਵੀ ਕੱਢੀ ਜਾਂਦੇ ਆ, ਜਿੰਨੇ ਤਿੰਨ ਡਾਕਟਰ ਨੇ ਕਹਿਤਾ ਕੈਂਸਰ, ਤੇਰੇ ਮੂੰਹ ਦਾ ਵਿਸ਼ਵਾਸ ਸੀ, ਤੇਰੇ ਅੰਦਰ ਇੱਕ ਫੇਥ ਸੀ ਵੀ ਮੈਨੂੰ ਨਹੀਂ ਕੈਂਸਰ।
ਨਹੀਂ ਪਾਪਾ ਜੀ, ਮੈਨੂੰ ਕੈਂਸਰ।
ਫਿਰ?
ਫਿਰ ਪਾਸਟਰ ਜੀ ਉਦਾਂ ਹੀ ਬਠਿੰਡੇ ਹੋਏ ਫਰੀਦਕੋਟ ਆ ਗਏ।
ਅੱਛਾ, ਜਦੋਂ ਫਰੀਦਕੋਟ ਆ ਗਏ ਫਿਰ?
ਫਰੀਦਕੋਟ ਆਏ ਪਾਪਾ ਜੀ, ਅਸੀਂ ਦਾਖਲ ਹੋ ਗਏ। ਦਾਖਲ ਹੋ ਗਏ ਤੇ ਉਹਨਾਂ ਨੇ
ਅੱਛਾ, ਦਾਖਲ ਕਿਉਂ ਹੋਏ?
ਸਾਨੂੰ ਪਾਪਾ ਜੀ ਪਿੰਡੋਂ ਕਿਸੇ ਨੇ ਦੱਸ ਪਾਤੀ ਵੀ ਤੁਸੀਂ ਫਰੀਦਕੋਟ ਜਾਓ, ਫ੍ਰੀ ਇਲਾਜ ਹੋ ਜਾਊਗਾ ਤੁਹਾਡਾ, ਕਾਰਡ ਤੇ ਇਲਾਜ ਹੋ ਜਾਊਗਾ, ਤੁਸੀਂ ਇਹ
ਅੱਛਾ, ਵੀ ਕਾਰਡ ਲੈ ਜਾਓ ਵੀ ਕੈਂਸਰ ਦਾ ਇਲਾਜ ਤੁਹਾਡਾ ਫ੍ਰੀ ਕਰ ਦੇਣਗੇ।
ਫ੍ਰੀ ਕਰ ਦੇਣਗੇ, ਹਾਂਜੀ।
ਹਾਂ, ਫਿਰ?
ਫਿਰ ਪਾਪਾ ਜੀ ਅਸੀਂ ਜਾਂਦੇ ਰਹੇ ਤੇ ਦਾਖਲ ਹੋ ਗਏ ਸੀ। ਮੇਰੇ ਕੀਮੋ, ਉਹਨਾਂ ਨੇ ਨੌ ਕੀਮੋ ਲਾਈਆਂ ਤੇ ਸੇਕੇ ਲਾਏ, 25 ਸੇਕੇ ਲਾਏ। ਫਿਰ ਮੈਂ ਸੇਕੇ ਵੀ ਲਵਾ ਲੈਂਦੀ ਸੀ ਪਾਪਾ ਜੀ, ਪਰ ਉੱਥੇ ਜਿਹੜੇ ਲੋਕ ਹੋਰ ਮਰੀਜ਼ ਸੀਗੇ, ਬਹੁਤ ਮੇਰੇ ਨੂੰ ਵੇਖ ਕੇ ਹੈਰਾਨ ਹੁੰਦੇ ਸੀਗੇ। ਜਦੋਂ ਮੈਂ ਦੱਸਦੀ ਸੀ ਮੈਂ ਖਾਂਦੀ ਹਾਂ, ਪੀਂਦੀ ਹਾਂ, ਵੀ ਦਹੀਂ ਲੱਸੀ ਵੀ ਖਾਂਦੀ ਹਾਂ ਮੈਂ, ਜਿਹੜਾ ਮੈਨੂੰ ਪ੍ਰਭੂ ਦੱਸਦੇ ਉਹ ਵੀ ਦੱਸਦੀ। ਉੱਥੇ ਲੋਕਾਂ ਦੇ ਲੰਘਦਾ ਨਹੀਂ ਸੀ ਅੰਦਰ ਵੀ, ਉਲਟੀ ਆਉਂਦੀ ਸੀ, ਲੋਕ ਬਹੁਤ ਬੇਆਰਾਮੀ ਸੀਗੇ। ਮੈਂ ਉਹਨਾਂ ਨੂੰ ਦੱਸ ਪਾਉਂਦੀ ਸੀ ਮੈਂ ਪ੍ਰਭੂ ਨੂੰ ਮੰਨਦੀ ਹਾਂ, ਪ੍ਰਭੂ ਨੂੰ ਮੰਨਦੀ ਮੈਂ, ਤੇ ਵੀ ਮੈਨੂੰ ਕੋਈ ਤਕਲੀਫ ਨਹੀਂ ਆਉਂਦੀ, ਮੇਰੇ ਪਚਦਾ ਸਾਰਾ ਕੁਛ।
ਤੁਹਾਨੂੰ ਇਸ ਕਰਕੇ ਵਿਸ਼ਵਾਸ ਸੀ, ਤੁਸੀਂ ਚਰਚ 'ਚ ਬਹੁਤ ਕੈਂਸਰ ਦੀਆਂ ਟੈਸਟੀਮੋਨੀਆਂ ਸੁਣੀਆਂ ਸੀ।
ਪਾਪਾ ਜੀ, ਸੁਣਦੇ ਸੀ ਅਸੀਂ।
ਤੇ ਤੁਹਾਨੂੰ ਵਿਸ਼ਵਾਸ ਸੀ ਜੇ ਪ੍ਰਭੂ ਇਹਨਾਂ ਨੂੰ ਚੰਗਾ ਕਰ ਸਕਦਾ, ਇਸੇ ਕਰਕੇ ਤੁਸੀਂ ਡੋਲੇ ਨਹੀਂ।
ਤੇ ਪਾਪਾ ਜੀ।
ਅੱਛਾ, ਕੈਂਸਰ ਸੀ ਕਿੱਥੇ?
ਪਾਪਾ ਜੀ, ਮੇਰੇ ਬੱਚੇਦਾਨੀ ਦੇ ਅੱਗੇ ਪਿਆ ਹੀ ਦੱਸਦੇ ਸੀ।
ਅੱਛਾ, ਬੱਚੇਦਾਨੀ ਦੇ ਅੱਗੇ ਕਹਿੰਦੇ ਵੀ ਉਹ ਫੋੜਾ ਹੁੰਦਾ, ਉਹ ਵੱਧਦਾ ਰਹਿੰਦਾ ਇਸ ਤੱਕਾਂ ਦੀ।
ਹਾਂ ਪਾਪਾ ਜੀ, ਇਹਨੂੰ ਦੱਸਦਾ ਵਿਆਹੀ ਦੱਸਿਆ ਸੀ ਬਸ, ਮੈਨੂੰ ਕੋਈ ਹੋਰ ਕੁਝ ਨਹੀਂ ਦੱਸਿਆ ਉਹਨੇ, ਵਿਆਹੀ ਦਾ ਵੀ ਕੈਂਸਰ ਹੀ।
ਯਾਨੀ ਕਿ ਜ਼ਖਮ ਆ ਤੁਹਾਡੇ ਬੱਚੇ ਦਾਨੀ ਦੇ ਮੂੰਹ 'ਚ।
ਅੱਛਾ, ਵੀ ਉਹ ਜ਼ਖਮ ਫਿਰ ਵੱਧਦਾ ਜਾਂਦਾ, ਜੋ ਕੋਈ ਚੀਜ਼ ਹੁੰਦੀ ਉਹ ਵੱਧਦੀ ਜਾਂਦੀ, ਫਿਰ ਉਹ ਅੰਦਰ ਗਰੋ ਕਰਦਾ ਤਾਂ ਫਿਰ ਚੀਜ਼ਾਂ ਨੂੰ ਦਬਾ ਦਿੰਦਾ। ਇਸ ਤਰ੍ਹਾਂ ਸੀ?
ਹਾਂ ਪਾਪਾ ਜੀ।
ਅੱਛਾ, ਵਿਆਈ ਦੱਸੀ ਸੀ।
ਹਾਂਜੀ ਪਾਪਾ ਜੀ।
ਉਹਦਾ ਹੱਲ ਸੀ ਵੀ ਜੇ ਤੁਸੀਂ ਸੇਕੇ ਲਵਾਓਗੇ ਤੇ ਕੈਂਸਰ ਖਤਮ ਹੋ ਜਾਏਗਾ, ਵੀ ਜੜ੍ਹਾਂ ਸੁੱਕ ਜਾਣਗੀਆਂ। ਅੱਛਾ, ਫਿਰ ਕੀ ਕੁਝ ਹੋਇਆ ਤੁਹਾਡੇ ਨਾਲ?
ਫਿਰ ਪਾਪਾ ਜਦੋਂ ਮੇਰੇ ਕੀਮੋ ਲੱਗਣਾ ਸ਼ੁਰੂ ਹੋਈਆਂ ਤੇ ਮੈਂ ਡਾਊਨ ਹੋ ਗਈ। ਤੇ ਭੈਣ ਰੇਸ਼ਮਾ ਵੀ ਮੇਰੀ ਜਠਾਣੀ ਆ ਸਾਡੇ ਘਰਾਂ ਤੇ ਵੀ ਉਹ ਗਈ, ਉਹ ਆਂਹਦੀ ਵੀ ਤੁਸੀਂ ਇੱਥੇ ਜਾਓ ਵੀ ਚਰਚ ਹੈਗੀ ਤੇ ਤੁਸੀਂ ਇੱਥੇ ਜਾਇਆ ਕਰੋ। ਤੇ ਇੱਥੇ ਅਸੀਂ ਫਿਰ ਆਉਣ ਲੱਗ ਗਏ ਪਾਪਾ ਜੀ, ਮੈਂ ਹਰ ਐਤਵਾਰ ਅਸੀਂ ਆਉਂਦੇ ਸੀਗੇ।
ਬਸ ਜੀ, ਸੇਕੇ ਲੱਗਣ ਕਰਕੇ ਨਾ ਸਰੀਰ ਬਿਲਕੁਲ ਕਮਜ਼ੋਰ ਹੋ ਗਿਆ ਤੇ ਸਿਰ ਦੇ ਵਾਲ ਬਿਲਕੁਲ ਝੜ ਗਏ, ਜਿੱਦਾਂ ਕਿ ਆਪਣੇ ਹੱਥ ਦੀ ਤਲੀ ਆ, ਐਦਾਂ ਸਿਰ ਹੋ ਗਿਆ ਸੀ।
ਅੱਛਾ, ਤੁਹਾਡੇ ਵਾਲ ਬਿਲਕੁਲ?
ਹਾਂ ਪਾਪਾ ਜੀ, ਇਸ ਤਰ੍ਹਾਂ ਹੋ ਗਿਆ ਸੀ, ਤਲੀ ਵਰਗਾ ਸਿਰ ਹੋ ਗਿਆ ਸੀ।
ਕੋਈ ਸਨੈਪ ਫੋਟੋ ਹੈ?
ਫੋਟੋ ਨਹੀਂ ਕੀਤੀ ਸੀ।
ਅੱਛਾ, ਅੱਛਾ, ਹੁਣ ਵਾਲ ਦਿਖਾ ਸਕਦੇ ਤੁਸੀਂ ਕਿੱਡੇ ਕਿੱਡੇ? ਯਾਨੀ ਕਿ ਹੁਣ ਫਿਰ ਤੋਂ ਦੁਬਾਰਾ ਜਦੋਂ ਪਰਮੇਸ਼ਰ ਨੇ ਹੀਲ ਕੀਤਾ, ਫਿਰ ਤੋਂ ਵਾਲ ਆਣੇ ਸਟਾਰਟ ਹੋ ਗਏ। ਅੱਛਾ, ਫਿਰ ਜਦੋਂ ਤੁਹਾਨੂੰ ਕਿਸੇ ਨੇ ਚਰਚ ਬਾਰੇ ਦੱਸਿਆ, ਤੁਸੀਂ ਚਰਚ ਆਉਣਾ ਸਟਾਰਟ ਕੀਤਾ, ਫਿਰ?
ਫਿਰ ਪਾਪਾ ਜੀ, ਮੈਨੂੰ ਜਦੋਂ ਇੱਥੇ ਪਾਪਾ ਜੀ ਨੇ ਲੇ ਹੈਂਡ ਹੋਈ ਮੇਰੇ ਤੇ, ਤੇ ਹਲਕਾ ਮੇਰਾ ਸਰੀਰ ਆ ਹੋਇਆ, ਜਿਵੇਂ ਮੇਰੇ ਪੇਟ ਦੇ ਵਿੱਚੋਂ ਕੋਈ ਚੀਜ਼ ਨਿਕਲ ਕੇ ਜਾਂਦੀ ਰਹੀ ਤੇ ਮੇਰਾ ਸਰੀਰ ਹਲਕਾ ਹੋ ਗਿਆ, ਮੈਂ ਬਿਲਕੁਲ ਚੰਗੀ ਹੋ ਗਈ ਮੁੜ ਕੇ ਮੈਂ।
ਕੀ ਲਿਖਿਆ?
ਬਸ ਜੀ, ਇਹਨਾਂ ਨੇ ਲਿਖਾਇਆ। ਫਿਰ ਇਹਨਾਂ ਨੂੰ ਕਿਸੇ ਨੇ ਡੋਗ ਚਰਚ ਬਾਰੇ ਦੱਸਿਆ, ਇਹਨਾਂ ਲਗਾਤਾਰ ਚਰਚ ਆਉਣਾ ਸ਼ੁਰੂ ਕੀਤਾ। ਜਦੋਂ ਇਹਨਾਂ ਚਰਚ ਆਉਣਾ ਸ਼ੁਰੂ ਕੀਤਾ ਤੇ ਪਰਮੇਸ਼ਰ ਦੀ ਸਾਮਰਥ ਨੇ ਇਹਨੂੰ ਛੂਹਣਾ ਸ਼ੁਰੂ ਕੀਤਾ। ਇੱਕ ਦਿਨ ਪਰਮੇਸ਼ਰ ਦੇ ਦਾਸ ਨੇ, ਪਾਸਟਰ ਜੀ, ਤੁਸੀਂ ਜਦੋਂ ਇਹਨਾਂ ਤੇ ਲੇ ਹੈਂਡ ਕੀਤਾ, ਜਦੋਂ ਲੇ ਹੈਂਡ ਕੀਤਾ ਤੇ ਪਰਮੇਸ਼ਰ ਦੀ ਅਦਭੁਤ ਸਾਮਰਥ ਨੇ ਇਹਨਾਂ ਨੂੰ ਟੱਚ ਕੀਤਾ।
ਲੇ ਹੈਂਡ ਇੰਗਲਿਸ਼ ਬੋਲਿਆ ਜਾਂਦਾ, ਜਦੋਂ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਹੋਈ ਤਾਂ ਪਰਮੇਸ਼ਰ ਦੀ ਅਦਭੁਤ ਸਾਮਰਥ ਨੇ ਤੁਹਾਨੂੰ ਛੂਹਿਆ, ਠੀਕ ਹੈ? ਤੇ ਤੁਹਾਨੂੰ ਇੰਜ ਮਹਿਸੂਸ ਹੋਇਆ ਵੀ ਮੇਰੇ ਵਿੱਚੋਂ ਕੁਝ ਨਿਕਲ ਕੇ ਗਿਆ। ਉਸ ਤੋਂ ਬਾਅਦ ਤੁਹਾਡੀ ਬੋਡੀ, ਤੁਹਾਡਾ ਸਰੀਰ ਹਲਕਾ ਹੋ ਗਿਆ। ਤੁਹਾਨੂੰ ਮਹਿਸੂਸ ਹੈ, ਜਿਸ ਤੱਕ 12 ਸਾਲ ਦੀ ਰੋਗਣ ਨੂੰ ਮਹਿਸੂਸ ਹੈ ਵੀ ਮੈਂ ਚੰਗੀ ਹੋ ਗਈ, ਉਸੇ ਦਿਨ ਤੁਹਾਨੂੰ ਵਿਸ਼ਵਾਸ ਹੋ ਗਿਆ ਵੀ ਮੈਂ ਚੰਗੀ ਹੋ ਗਈ। ਅੱਛਾ, ਫਿਰ ਕੀ ਲਿਖਿਆ ਹੈ?
ਇਹਨੇ ਹੁਣ 8 ਮਹੀਨਿਆਂ ਤੋਂ ਬਿਲਕੁਲ ਠੀਕ ਆ ਪਾਸਟਰ ਜੀ।
ਅੱਛਾ, ਤੁਸੀਂ ਹੁਣ 8 ਮਹੀਨੇ ਤੋਂ ਮੈਡੀਸਨ ਲੈ ਰਹੇ ਕੋਈ?
ਪਾਪਾ ਜੀ, ਇੱਕ ਤਾਕਤ ਦੀ ਗੋਲੀ ਖਾਂਦੇ ਬਸ, ਡੇਲੀ ਇੱਕ ਗੋਲੀ।
ਅੱਛਾ, ਪਹਿਲਾਂ ਮੈਡੀਸਨ ਚੱਲਦੀ ਸੀ, ਸੇਕੇ ਵੀ ਲੱਗਦੇ ਸੀ, ਹੋਰ ਦਵਾਈ ਵੀ ਚੱਲਦੀ ਸੀ। ਹੁਣ ਕੋਈ ਦਵਾਈ ਨਹੀਂ ਲੈਂਦੇ?
ਦਵਾਈ ਨਹੀਂ ਪਾਪਾ ਜੀ।
ਕੋਈ ਤਕਲੀਫ ਨਹੀਂ। ਉਹਦੇ ਚ ਤਕਲੀਫ ਤੁਹਾਨੂੰ ਕੀ ਆਂਦੀ ਸੀ?
ਤਕਲੀਫ ਪਾਪਾ ਮੈਨੂੰ ਕੋਈ ਵੀ ਨਹੀਂ ਸੀ ਉਹਦੇ ਵਿੱਚ, ਪਹਿਲਾਂ ਜਦੋਂ ਸ਼ੁਰੂ ਤੋਂ ਕੋਈ ਤਕਲੀਫ ਨਹੀਂ ਸੀ, ਨਾ ਕੋਈ ਦਰਦ, ਨਾ ਕੋਈ ਬਲੱਡ, ਇਕੱਲਾ ਬਸ ਇਹੀ ਸੀ।
ਸਟਾਰਟਿੰਗ ਵਿੱਚ ਪਾਸਟਰ ਜੀ ਇਹਨਾਂ ਨੂੰ ਲਕੋਰੀਏ ਦੀ ਸੀ ਬਸ।
ਬਸ, ਅੱਛਾ, ਹੁਣ 8 ਮਹੀਨੇ ਤੋਂ ਕੋਈ ਲਕੋਰੀਆ ਨਹੀਂ, ਕੋਈ ਕੈਂਸਰ ਨਹੀਂ। ਰਿਪੋਰਟ ਕਰਾਈ?
ਰਿਪੋਰਟ ਪਾਪਾ ਜੀ ਨਹੀਂ ਕਰਵਾਈ ਹਜੇ।
ਅੱਛਾ, ਰਿਪੋਰਟ ਨਹੀਂ ਕਰਾਈ। ਉਹ ਹੁਣ ਤੁਸੀਂ ਪਹਿਲਾਂ ਨਾਲੋਂ ਬਹੁਤ ਠੀਕ ਆ, ਤੁਹਾਡੇ ਵਾਲ ਆਉਣ ਲੱਗ ਪਏ, ਸਿਹਤ ਚੰਗੀ ਹੋ ਗਈ ਆ, ਸਭ ਕੰਮ ਕਰਦੇ, ਅੱਗੇ ਬੈੱਡ ਤੇ ਚਲੇ ਗਏ ਸੀ, ਹੁਣ ਸਾਰੇ ਕੰਮ ਕਰਦੇ ਆ, ਕੋਈ ਦਿੱਕਤ ਨਹੀਂ ਤੁਹਾਨੂੰ, ਖਾਣ 'ਚ ਨਹੀਂ, ਪਹਿਨਣ 'ਚ ਨਹੀਂ, ਜਾਣੀ ਕਿ ਰਿਪੋਰਟ ਨਹੀਂ ਕਰਾਈ, ਹੁਣ ਬਹੁਤ ਬਿਲਕੁਲ ਠੀਕ ਆ ਤੁਸੀਂ।
ਬਿਲਕੁਲ ਠੀਕ ਆ ਪਾਪਾ।
ਕੋਈ ਕੈਂਸਰ ਨਹੀਂ ਹੁਣ ਤੁਹਾਨੂੰ, ਕੋਈ ਲਕੋਰੀਆ ਨਹੀਂ ਹੁਣ। ਕਿਹਨੇ ਚੰਗਾ ਕੀਤਾ?
ਪਰਮੇਸ਼ਰ ਨੇ ਚੰਗਾ ਕੀਤਾ।
ਪ੍ਰਭੂ ਲਈ ਵੱਡੀ ਸਾਰੀ ਤਾਰੀਫ ਕਰ ਦਿਓ। ਪਰਮੇਸ਼ਰ ਲਈ ਵੱਡੀ ਸਾਰੀ, ਵੱਡੀ ਸਾਰੀ ਤਾਰੀਫ ਕਰ ਦਿਓ। ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਪਾਪਾ ਜੀ ਮੈਂ ਇਹ ਕਹਿਣਾ ਚਾਹੁੰਦੀ ਕਿ ਪ੍ਰਭੂ ਨਾਲ ਖੜੇ ਰਹੋ, ਅੜੇ ਰਹੋ, ਪ੍ਰਭੂ ਚੰਗਾ ਕਰਦਾ, ਪ੍ਰਭੂ ਸੁਣਦਾ।
ਖੜੇ ਰਹੋ, ਅੜੇ ਰਹੋ।